ਦੋਸਤੋ, ਤੁਹਾਡੇ ਵਿੱਚੋਂ 85% ਲੋਕ ਉਹ ਹੋਣਗੇ ਜਦੋਂ ਉਹਨਾਂ ਕੋਲ ਪੈਸੇ ਆਉਂਦੇ ਨੇ, ਉਹ ਆਪਣੇ ਸਿੱਧੇ ਸੁਪਨੇ ਖਰੀਦਣੇ ਸ਼ੁਰੂ ਕਰ ਦਿੰਦੇ ਨੇ। ਸੁਪਨਿਆਂ ਤੋਂ ਮਤਲਬ ਉਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਨਹੀਂ ਚਾਹੀਦੀਆਂ ਲਾਈਫ ਦੇ ਵਿੱਚ, ਪਰ ਫਿਰ ਵੀ ਉਹਨਾਂ ਨੂੰ ਖਰੀਦਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਉਹਨਾਂ ਕੋਲ ਇਕੱਠਾ ਪੈਸਾ ਆਉਂਦਾ ਹੈ ਤੇ ਉਹ ਆਪਣੀ ਮਨਪਸੰਦ ਦੀਆਂ ਬਾਈਕ ਜਾਂ ਫਿਰ ਕਾਰ ਜਾਂ ਫਿਰ ਅਜਿਹੇ ਕੱਪੜੇ ਖਰੀਦਦੇ ਨੇ ਜੋ ਅੱਗੇ ਜਾ ਕੇ ਉਹਨਾਂ ਨੂੰ ਜ਼ਿਆਦਾ ਕੰਮ ਤੇ ਨਹੀਂ ਆਉਣੇ, ਪਰ ਉਹਨਾਂ ਦੀ ਪੈਸੇ ਦੀ ਵੱਡੀ ਇਨਵੈਸਟਮੈਂਟ ਜਿਹੜੀ ਇਸ ਦੇ ਵਿੱਚ ਖਰਾਬ ਹੋ ਜਾਂਦੀ। ਇਹਨਾਂ ਚੀਜ਼ਾਂ ਨੂੰ ਖਰੀਦਣ ਤੋਂ ਪਹਿਲਾਂ ਉਹਨਾਂ ਨੂੰ ਹਮੇਸ਼ਾ ਐਵੇਂ ਲੱਗਦਾ ਕਿ ਇੱਕ ਵਾਰੀ ਖਰੀਦ ਲਈਏ, ਫਿਰ ਬਾਅਦ ਵਿੱਚ ਦੇਖਾਂਗੇ ਕੀ ਕਰਨਾ ਜਾਂ ਫਿਰ ਕੀ ਨਹੀਂ ਕਰਨਾ। ਪਰ ਅਜਿਹੀਆਂ ਚੀਜ਼ਾਂ ਨੂੰ ਖਰੀਦਣ ਤੋਂ ਬਾਅਦ ਅਸੀਂ ਲਗਜ਼ਰੀ ਲਾਈਫ ਵੱਲ ਨਹੀਂ ਜਾਂਦੇ, ਸਗੋਂ ਆਪਾਂ ਇਸ ਦੇ ਬਿਲਕੁਲ ਹੀ ਉਲਟ ਚਲੇ ਜਾਂਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਹੁਣ ਜੋ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਹੈ, ਇਸ ਨੂੰ ਸਮਝਣ ਦੇ ਲਈ ਤੁਹਾਨੂੰ ਇਹ ਵੀਡੀਓ ਨੂੰ ਅਖੀਰ ਤੱਕ ਦੇਖਣਾ ਪਏਗਾ ਔਰ ਤੁਹਾਨੂੰ ਸਮਝਣਾ ਪਏਗਾ ਕਿ ਆਪਾਂ ਇਹ ਕਿਉਂ ਕਰਦੇ ਹਾਂ ਔਰ ਕਿਵੇਂ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਾਂਗਾ ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਪੈਸੇ ਦੀ ਸਹੀ ਵਰਤੋਂ ਨੂੰ ਕਰਨਾ ਸਿੱਖ ਜਾਓਗੇ। ਜਿਵੇਂ ਕਿ ਮੈਂ ਵੀਡੀਓ ਇਸ ਗੱਲ ਤੋਂ ਸ਼ੁਰੂ ਕੀਤੀ ਸੀ ਕਿ ਜਦੋਂ ਲੋਕਾਂ ਕੋਲ ਪੈਸੇ ਆਉਂਦੇ ਨੇ ਤਾਂ ਉਹ ਪਹਿਲਾਂ ਸੁਪਨੇ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਜਿਹਾ ਹਮੇਸ਼ਾ ਉਹ ਲੋਕ ਹੀ ਕਰਦੇ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਕੋਲ ਪੈਸੇ ਦੁਬਾਰਾ ਨਹੀਂ ਆਉਣੇ ਜਾਂ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਇਹ ਮੌਕਾ ਦੁਬਾਰਾ ਨਹੀਂ ਮਿਲਣਾ। ਪਰ ਅਜਿਹਾ ਨਹੀਂ ਹੁੰਦਾ। ਜੇ ਤੁਸੀਂ ਲਾਇਬਿਲਟੀ ਖਰੀਦਣ ਦੀ ਬਜਾਏ ਤੁਸੀਂ ਐਸੈਟਸ ਖਰੀਦਣੇ ਸ਼ੁਰੂ ਕਰ ਦਿਵੋ ਜਾਂ ਫਿਰ ਆਪਣੇ ਪੈਸੇ ਨੂੰ ਸਹੀ ਜਗ੍ਹਾ ਤੇ ਲਗਾਓ, ਆਪਣੇ ਬਿਜ਼ਨਸ ਨੂੰ ਸੈਟਅਪ ਕਰ ਲਓ, ਤਾਂ ਤੁਸੀਂ ਥੋੜੇ ਸਮੇਂ ਦੇ ਵਿੱਚ ਆਪਣੇ ਐਸੈਟਸ ਵੀ ਬਣਾ ਲਓਗੇ, ਬਿਜ਼ਨਸ ਵੀ ਸੈਟਅਪ ਕਰ ਲਓਗੇ ਔਰ ਨਾਲ ਦੀ ਨਾਲ ਆਪਣੇ ਜਿਹੜੇ ਸੁਪਨੇ ਨੇ ਉਹ ਵੀ ਖਰੀਦਣੇ ਸ਼ੁਰੂ ਕਰ ਦੋਗੇ। ਆਓ ਹੁਣ ਮੈਂ ਦੋਸਤੋ ਤੁਹਾਨੂੰ ਇਹ ਦੱਸਦਾ ਕਿ ਤੁਸੀਂ ਆਪਣੇ ਆਏ ਹੋਏ ਪੈਸਿਆਂ ਨੂੰ ਕਿਸ ਐਸੈਟਸ ਤੇ ਲਗਾਉਣਾ ਹੈ, ਕਿਹੜੇ ਐਸੈਟਸ ਖਰੀਦਣੇ ਨੇ, ਤਾਂ ਕਿ ਤੁਸੀਂ ਆਪਣੇ ਪੈਸੇ ਨੂੰ ਦੁੱਗਣਾ ਕਰ ਸਕੋ ਔਰ ਆਪਣੇ ਫਿਊਚਰ ਦੇ ਵਿੱਚ ਇੱਕ ਨਵੀਂ ਚੀਜ਼ਾਂ ਨੂੰ ਪਲਾਨ ਕਰਕੇ ਨਵੀਂ ਚੀਜ਼ ਤੁਸੀਂ ਬਣਾ ਸਕੋ। ਇਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਂਦਾ ਹੈ ਕੰਕਰੀਟ ਮਿਕਸਚਰ ਮਸ਼ੀਨ। ਦੋਸਤੋ, ਕੰਕਰੀਟ ਮਿਕਸਚਰ ਮਸ਼ੀਨ ਉਹੀ ਹੈ ਜਿਸ ਨੂੰ ਲੈਂਟਰ ਪਾਉਣ ਦੇ ਸਮੇਂ ਸਮਾਨ ਨੂੰ ਮਿਕਸ ਕਰਨ ਦੇ ਲਈ ਯੂਜ਼ ਕੀਤਾ ਜਾਂਦਾ ਹੈ। ਅੱਜ ਕੱਲ੍ਹ ਇਸ ਮਸ਼ੀਨ ਦੀ ਕੀਮਤ 35,000 ਤੋਂ ਸ਼ੁਰੂ ਹੋ ਕੇ ਲੱਖਾਂ ਤੱਕ ਪਹੁੰਚ ਜਾਂਦੀ ਹੈ। ਜੇਕਰ ਤੁਸੀਂ ਇਸ ਮਸ਼ੀਨ ਨੂੰ ਐਜ਼ ਏ ਐਸੈਟ ਯੂਜ਼ ਕਰਨਾ ਹੈ ਜਾਂ ਫਿਰ ਐਸੈਟ ਬਣਾਉਣਾ ਹੈ ਤਾਂ ਮੈਂ ਸੁਜੈਸਟ ਕਰੂੰਗਾ ਘੱਟੋ ਘੱਟ ਇਸ ਦੇ ਉੱਪਰ 70,000 ਤੋਂ 1 ਲੱਖ ਰੁਪਏ ਦੀ ਇਨਵੈਸਟਮੈਂਟ ਕਰੋ ਤਾਂ ਕਿ ਤੁਹਾਡਾ ਵਧੀਆ ਐਸੈਟ ਬਣੇ, ਤੁਹਾਨੂੰ ਬਾਰ-ਬਾਰ ਰਿਪੇਅਰ ਕਰਨ ਦੀ ਜ਼ਰੂਰਤ ਨਾ ਪਏ ਔਰ ਤੁਸੀਂ ਇਸ ਨੂੰ ਰੀਯੂਜ਼ੇਬਿਲਟੀ 'ਚ ਲਿਆ ਕੇ ਪੈਸੇ ਬਣਾ ਸਕੋ। ਜਿਵੇਂ ਕਿ ਇਸ ਦੇ ਵਿੱਚ ਐਸੈਟ ਬਣਾ ਰਹੇ ਹਾਂ, ਤੁਹਾਨੂੰ ਪਤਾ ਹੈ ਕਿ ਤੁਸੀਂ ਇਸ ਐਸੈਟ ਨੂੰ ਬਾਰ-ਬਾਰ ਯੂਜ਼ ਕਰਕੇ ਇਸ ਤੋਂ ਕਮਾਈ ਕਰਨੀ ਹੈ। ਇਸ ਕਰਕੇ ਹਮੇਸ਼ਾ ਵਧੀਆ ਕੁਆਲਿਟੀ ਵਾਲੀ ਮਸ਼ੀਨ ਲਓ ਤਾਂ ਕਿ ਤੁਹਾਨੂੰ ਜਿਹੜੀ ਹੈ ਇਹਦੀ ਰਿਪੇਅਰ ਬਾਰ-ਬਾਰ ਨਾ ਕਰਾਉਣੀ ਪਏ। ਹੁਣ ਤੱਕ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਬਹੁਤ ਇੰਟੈਲੀਜੈਂਟ ਹੋ, ਤੁਸੀਂ ਇਹ ਸਮਝ ਗਏ ਹੋਵੋਗੇ ਕਿ ਇਹ ਮਸ਼ੀਨ ਨੂੰ ਕਿਰਾਏ ਤੇ ਦੇ ਕੇ ਅਸੀਂ ਇਸ ਤੋਂ ਪੈਸੇ ਬਣਾ ਸਕਦੇ ਹਾਂ। ਪਿੰਡ ਹੋਣ ਜਾਂ ਸ਼ਹਿਰ, ਹਮੇਸ਼ਾ ਕੰਸਟਰਕਸ਼ਨ ਦਾ ਕੰਮ ਤਾਂ ਚੱਲਦਾ ਹੀ ਰਹਿੰਦਾ ਹੈ। ਜੇ ਅਸੀਂ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਸਟਰਕਸ਼ਨ ਸਾਈਟਸ ਨੇ, ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਨਵੇਂ ਘਰ ਬਣਾਉਂਦੇ ਨੇ ਜਾਂ ਫਿਰ ਹੋਰ ਚੀਜ਼ਾਂ ਨੂੰ ਕੰਸਟਰਕਸ਼ਨ ਕਰਦੇ ਨੇ। ਆਪਾਂ ਜੇ ਇਹਨਾਂ ਨੂੰ ਕਿਰਾਏ ਦੇ ਉੱਪਰ ਦੇ ਕੇ ਚੱਲੀਏ, 30 ਦਿਨਾਂ ਦੇ ਵਿੱਚੋਂ ਤੁਹਾਡੀ 25-26 ਦਿਨ ਤੇ ਮਸ਼ੀਨ ਕਿਰਾਏ ਤੇ ਰਹੇਗੀ ਰਹੇਗੀ ਔਰ ਤੁਹਾਡੀ ਜਿਹੜੀ ਇਨੀਸ਼ੀਅਲ ਇਨਵੈਸਟਮੈਂਟ ਹੈਗੀ ਆ ਉਹ ਵੀ ਇਸ ਤੋਂ ਪੂਰੀ ਹੋ ਜਾਏਗੀ, ਫਿਰ ਤੁਹਾਨੂੰ ਜਿਹੜੇ ਇਸ ਦੇ ਵਿੱਚ ਪ੍ਰੋਫਿਟ ਆਉਣਾ ਵੀ ਸ਼ੁਰੂ ਹੋ ਜਾਏਗਾ। ਜੇ ਅਸੀਂ ਗੱਲ ਕਰਦੇ ਹਾਂ 12 ਮਹੀਨਿਆਂ ਤੇ, 12 ਮਹੀਨਿਆਂ ਦੇ ਵਿੱਚੋਂ ਬਰਸਾਤ ਵਾਲੇ ਅਸੀਂ ਜੇ 2-3 ਮਹੀਨਿਆਂ ਨੂੰ ਮਾਈਨਸ ਕਰ ਦਈਏ ਤਾਂ ਸਾਡੇ ਜਿਹੜੇ ਬਾਕੀ ਦੇ 7-8 ਮਹੀਨੇ ਨੇ ਉਹਨਾਂ ਵਿੱਚ ਹਮੇਸ਼ਾ ਤੁਹਾਡਾ ਕੰਮ ਚੱਲਦਾ ਰਹੇਗਾ। ਔਰ ਕਈ ਐਸੇ ਲੋਕ ਹੁੰਦੇ ਨੇ ਜਿਹੜੇ ਬਰਸਾਤ ਦੇ ਵਿੱਚ ਵੀ ਕੰਮ ਨਹੀਂ ਰੋਕਦੇ।
ਇਸ ਕਰਕੇ ਪ੍ਰੋਬੇਬਿਲਟੀ ਇਹ ਵੀ ਹੈ ਕਿ ਉਸ ਸਮੇਂ ਦੇ ਵਿੱਚ ਵੀ ਤੁਹਾਡੀ ਮਸ਼ੀਨ ਕਿਰਾਏ ਤੇ ਜਾ ਸਕਦੀ ਹੈ। ਜੇਕਰ ਅਸੀਂ ਪਿੰਡਾਂ ਦੀ ਗੱਲ ਕਰੀਏ ਤਾਂ ਮਸ਼ੀਨ ਦਾ ਕਿਰਾਇਆ ਬਣਦਾ ਹੈ 500 ਤੋਂ 800 ਰੁਪਏ ਔਰ ਜੇ ਅਸੀਂ ਸ਼ਹਿਰਾਂ ਦੀ ਗੱਲ ਕਰਦੇ ਹਾਂ, ਇਹ ਬਣਦਾ ਹੈ 1400 ਤੋਂ 1800 ਰੁਪਏ ਦੇ ਆਸ-ਪਾਸ। ਤੁਸੀਂ ਇਸ ਮਸ਼ੀਨ ਨੂੰ ਖਰੀਦਣ ਤੋਂ ਬਾਅਦ ਲੋਕਾਂ ਦੇ ਨਾਲ ਗੱਲਬਾਤ ਕਰੋ ਕਿ ਮੇਰੇ ਕੋਲ ਇਹ ਮਸ਼ੀਨ ਅਵੇਲੇਬਲ ਆ ਫॉर ਰੈਂਟ। ਜਿਹੜੇ ਵੀ ਕੰਟਰੈਕਟਰ ਨੇ ਉਸ ਇਲਾਕੇ ਦੇ, ਜਿਹੜੇ ਵੀ ਮਿਸਤਰੀ ਨੇ ਉਸ ਇਲਾਕੇ ਦੇ, ਜਿਹੜੇ ਮਜ਼ਦੂਰ ਨੇ ਉਸ ਇਲਾਕੇ ਦੇ, ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਕੰਮ ਕਰਦੇ ਨੇ, ਤੁਸੀਂ ਆਪਣਾ ਨੰਬਰ ਸ਼ੇਅਰ ਕਰੋ ਔਰ ਉਹਨਾਂ ਨੂੰ ਇੱਕ ਆਫਰ ਵੀ ਦਿਓ, ਜੇ ਤੁਸੀਂ ਮੇਰੀ ਮਸ਼ੀਨ ਨੂੰ ਵੱਖ-ਵੱਖ ਮਿਸਤਰੀਆਂ ਜਾਂ ਵੱਖ-ਵੱਖ ਜਗ੍ਹਾ ਤੇ ਪਹੁੰਚਾਉਂਦੇ ਹੋ ਤੇ ਮੈਂ ਤੁਹਾਨੂੰ ਇਹਦੇ ਵਿੱਚ ਕੁਝ ਕਮਿਸ਼ਨ ਵੀ ਦਊਂਗਾ, ਤਾਂ ਕਿ ਜਿਹੜੀ ਤੁਹਾਡੀ ਮਸ਼ੀਨ ਆ ਉਹ ਹਮੇਸ਼ਾ ਕਿਰਾਏ ਤੇ ਚੜ੍ਹਦੀ ਰਹੇ ਔਰ ਤੁਹਾਡੀ ਪਬਲਿਸਿਟੀ ਆਟੋਮੈਟਿਕਲੀ ਜਿਹੜੇ ਮਜ਼ਦੂਰ ਨੇ, ਮਿਸਤਰੀ ਨੇ, ਉਹ ਕਰਦੇ ਰਹਿਣਗੇ। ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਲੋਕ ਨੇ ਬਹੁਤ ਬਿਜ਼ੀ ਨੇ, ਇੱਕ ਇੱਕ ਮਸ਼ੀਨ ਜਾਂ ਇੱਕ ਇੱਕ ਇਕਵਿਪਮੈਂਟ ਨੂੰ ਲੈਣ ਦੇ ਲਈ ਵੱਖ-ਵੱਖ ਜਗ੍ਹਾ ਤੇ ਨਹੀਂ ਜਾਂਦੇ। ਉਹ ਮੋਸਟਲੀ ਇਹ ਕਹਿੰਦੇ ਨੇ ਮਜ਼ਦੂਰਾਂ ਨੂੰ ਜਾਂ ਫਿਰ ਮਿਸਤਰੀ ਨੂੰ ਕਿ ਤੁਸੀਂ ਸਾਡਾ ਸਾਰਾ ਕੰਮ ਕਰਾ ਦਿਓ। ਇਸ ਦੇ ਵਿੱਚ ਤੁਹਾਡਾ ਵੀ ਪ੍ਰੋਫਿਟੇਬਿਲਟੀ ਵਿੱਚ ਕੰਮ ਹੋ ਜਾਏਗਾ ਔਰ ਮਿਸਤਰੀ ਤੁਹਾਡੀ ਜਿਹੜੀ ਮਸ਼ੀਨ ਨੂੰ ਰਿਕਮੈਂਡ ਵੀ ਕਰ ਦੇਗਾ। ਇਸ ਦੇ ਨਾਲ ਨਾਲ ਜਿਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਆਪਣੀ ਮਸ਼ੀਨ ਦੇ ਕੰਮ ਕਰਦੇ ਦੀਆਂ ਰੀਲਸ ਬਣਾ ਸਕਦੇ ਹੋ, ਵੱਖਰੇ ਵੱਖਰੇ ਲੋਕਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ ਔਰ ਕਮੈਂਟ ਦੇ ਵਿੱਚ ਆਪਣੇ ਪ੍ਰਾਈਸ ਦੱਸ ਸਕਦੇ ਹੋ। ਜਿਵੇਂ ਕਿ ਤੁਸੀਂ ਇੱਕ ਮਸ਼ੀਨ ਖਰੀਦਣ ਤੋਂ ਬਾਅਦ ਇਸ ਦੇ ਵਿੱਚੋਂ ਬਣਾਏ ਹੋਏ ਪ੍ਰੋਫਿਟ ਤੋਂ ਹੋਰ ਵੀ ਮਸ਼ੀਨਾਂ ਖਰੀਦ ਸਕਦੇ ਹੋ, ਸ਼ਟਰਿੰਗ ਦਾ ਸਮਾਨ ਖਰੀਦ ਸਕਦੇ ਹੋ। ਇਸ ਦੇ ਨਾਲ ਨਾਲ ਤੁਹਾਡਾ ਇੱਕ ਸਾਈਡ ਬਾਈ ਸਾਈਡ ਬਿਜ਼ਨਸ ਸ਼ੁਰੂ ਹੋ ਜਾਏਗਾ, ਜਿਸ ਦੇ ਨਾਲ ਤੁਸੀਂ ਹੋਰ ਪ੍ਰੋਫਿਟ ਵੀ ਬਣਾ ਸਕਦੇ ਹੋ ਔਰ ਆਪਣੇ ਸੁਪਨੇ ਵੀ ਖਰੀਦ ਸਕਦੇ ਹੋ। ਦੋਸਤੋ, ਇਸ ਤਰ੍ਹਾਂ ਸਮਝਦਾਰੀ ਨਾਲ ਬਣਾਇਆ ਹੋਇਆ ਇੱਕ ਐਸੇਟ ਹੀ ਤੁਹਾਨੂੰ ਇੰਨਾ ਕੁ ਕਾਬਿਲ ਬਣਾ ਦੇਗਾ ਕਿ ਤੁਸੀਂ ਆਪਣੇ ਜਿਹੜੇ ਐਸੇਟਸ ਨੇ ਹੋਰ ਨਵੇਂ ਬਣਾ ਸਕਦੇ ਹੋ, ਆਪਣਾ ਬਿਜ਼ਨਸ ਬਣਾ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਆਪਣੇ ਸੁਪਨੇ ਵੀ ਖਰੀਦ ਸਕਦੇ ਹੋ। ਆਓ ਦੋਸਤੋ, ਹੁਣ ਅਸੀਂ ਆਪਣੇ ਅਗਲੇ ਐਸੇਟ ਦੀ ਗੱਲ ਕਰਦੇ ਹਾਂ, ਜੋ ਹੈ ਸਮਾਨ ਢੋਣ ਵਾਲੀ ਇੱਕ ਗੱਡੀ, ਜਿਸ ਨੂੰ ਪਿੰਡਾਂ ਦੇ ਵਿੱਚ ਛੋਟਾ ਹਾਥੀ ਕਿਹਾ ਜਾਂਦਾ ਹੈ। ਇਹ ਇੱਕ ਬਹੁਤ ਵਧੀਆ ਐਸੇਟ ਹੈ ਜਿਸ ਨੂੰ ਕਮਾਈ ਦੇ ਲਈ ਵਰਤਿਆ ਜਾ ਸਕਦਾ ਔਰ ਤੁਹਾਨੂੰ ਕਮਾਈ ਕਰਕੇ ਦੇਵੇਗਾ ਵੀ। ਤੁਸੀਂ 5 ਤੋਂ 6 ਲੱਖ ਰੁਪਏ ਤੱਕ ਦਾ ਇੱਕ ਛੋਟਾ ਹਾਥੀ ਖਰੀਦ ਸਕਦੇ ਹੋ, ਫਿਰ ਉਸ ਤੋਂ ਬਾਅਦ ਇਸ ਨੂੰ ਕਿਰਾਏ ਤੇ ਦੇ ਕੇ ਇੱਕ ਵਧੀਆ ਇਨਕਮ ਜਨਰੇਟ ਕਰ ਸਕਦੇ ਹੋ। ਇਸ ਨੂੰ ਤੁਸੀਂ ਬਹੁਤ ਸਾਰੇ ਕੰਮਾਂ ਦੇ ਲਈ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਖੁਦ ਚਲਾਉਣਾ ਚਾਹੋ, ਮੈਨੂੰ ਲੱਗਦਾ ਕਿ ਤੁਸੀਂ ਜ਼ਿਆਦਾ ਪ੍ਰੋਫਿਟ ਬਣਾਓਗੇ, ਪਰ ਜੇ ਤੁਸੀਂ ਇਸ ਨੂੰ ਕਿਰਾਏ ਤੇ ਦੇਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਹ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਇਸ ਨੂੰ ਇਸ ਤਰੀਕੇ ਦੇ ਕੰਮਾਂ ਲਈ ਯੂਜ਼ ਕੀਤਾ ਜਾਂਦਾ ਹੈ, ਜਿਵੇਂ ਕਿ ਸਮਾਨ ਦੀ ਢੋਆ ਢੁਆਈ ਕਰਨ ਦੇ ਲਈ, ਪਸ਼ੂਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਣ ਦੇ ਲਈ, ਦੁੱਧ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਲਈ, ਪਿੰਡਾਂ ਵਿੱਚ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਲਈ ਜਾਣ ਦੇ ਲਈ ਇਸ ਤਰ੍ਹਾਂ ਦੇ ਵਾਹਨ ਦੀ ਜ਼ਰੂਰਤ ਪੈਂਦੀ ਹੈ। ਸਮਾਨ ਦੇ ਭਾਰ ਦੇ ਅਕੋਰਡਿੰਗ ਤੇ ਕਿੰਨੇ ਕਿਲੋਮੀਟਰ ਤੱਕ ਜਾਣਾ ਹੈ, ਇਸ ਤਰੀਕੇ ਦੇ ਨਾਲ ਇਹਦਾ ਜਿਹੜਾ ਕਿਰਾਇਆ ਹੈ ਉਹ ਤੈਅ ਕੀਤਾ ਜਾਂਦਾ ਹੈ। ਜੇ ਇੱਕ ਆਮ ਐਸਟੀਮੇਸ਼ਨ ਦੀ ਗੱਲ ਕਰੀਏ ਤੇ ਇੱਕ ਦਿਨ ਦੇ ਵਿੱਚ ਤੁਸੀਂ 1500 2000 ਤੱਕ ਦਾ ਕਿਰਾਇਆ ਬਣਾ ਸਕਦੇ ਹੋ ਔਰ ਬੜੇ ਆਰਾਮ ਦੇ ਨਾਲ ਲੋਕ ਇੰਨਾ ਕਿਰਾਇਆ ਦੇ ਵੀ ਦਿੰਦੇ ਨੇ। ਜੇਕਰ ਤੁਸੀਂ ਡੇਲੀ ਆਪਣੇ ਛੋਟੇ ਹਾਥੀ ਨੂੰ ਇੱਕ ਜਾਂ ਦੋ ਦਿਨਾਂ ਦੇ ਲਈ ਕਿਰਾਏ ਤੇ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਬਹੁਤ ਸਾਰੇ ਜਿਹੜੇ ਹਾਰਡਵੇਅਰ ਦੀਆਂ ਦੁਕਾਨਾਂ ਨੇ ਉਹਨਾਂ ਨਾਲ ਕਨੈਕਟ ਬਣਾ ਸਕਦੇ ਹੋ, ਜਿਹੜੇ ਇਲੈਕਟ੍ਰੋਨਿਕਸ ਦੀਆਂ ਦੁਕਾਨਾਂ ਨੇ ਉਹਨਾਂ ਨਾਲ ਕਨੈਕਟ ਬਣਾ ਸਕਦੇ ਹੋ। ਇਸ ਦੇ ਨਾਲ ਬਹੁਤ ਸਾਰੇ ਹਾਰਡਵੇਅਰ ਔਰ ਬਹੁਤ ਸਾਰੀਆਂ ਸ਼ਾਪਸ ਨੇ ਜਿਹੜੇ ਬਲਕ ਦੇ ਵਿੱਚ ਜਿਹੜਾ ਮਾਲ ਨੇ ਭੇਜਦੇ ਨੇ, ਔਰ ਉਸ ਦੇ ਨਾਲ ਕਨੈਕਟ ਕਰੋ ਜਿਸ ਦੇ ਵਿੱਚ ਤੁਹਾਡੇ ਕੋਲ ਵੱਡਾ ਸਮਾਨ ਆਉਂਦਾ ਹੈ, ਜਿਵੇਂ ਕਿ ਫ੍ਰਿਜ, ਟੀਵੀ, ਹੋਰ ਐਵੇਂ ਦੀਆਂ ਆਈਟਮਸ ਹੁੰਦੀਆਂ ਨੇ, ਲੰਬੀਆਂ ਲੰਬੀਆਂ ਪਾਈਪਾਂ ਆ ਗਈਆਂ, ਤਾਂ ਕਿ ਜਿਹੜਾ ਤੁਹਾਡਾ ਛੋਟਾ ਹਾਥੀ ਹੈ ਤੁਹਾਡੀ ਦੁਕਾਨ ਵਾਲਾ ਹੀ ਤੁਹਾਨੂੰ ਰਿਕਮੈਂਡ ਕਰੇ ਕਿ ਅਸੀਂ ਤੁਹਾਡਾ ਜਿਹੜਾ ਸਮਾਨ ਹੈ ਉਹ ਘਰ ਪਹੁੰਚਾ ਦਾਂਗੇ, ਸਾਡੇ ਕੋਲ ਆਲਰੇਡੀ ਫੈਸਿਲਿਟੀ ਹੈਗੀ ਹੈ, ਤੁਸੀਂ ਸਿਰਫ ਕਿਰਾਇਆ ਦੇਣਾ ਔਰ ਤੁਸੀਂ ਉਸ ਨੂੰ ਉੱਥੇ ਉਤਾਰਨਾ ਹੈ। ਇਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਡੇਲੀ ਤੋਂ ਡੇਲੀ ਜਿਹੜੇ ਵੇਜਸ ਨੇ ਉਹ ਵੀ ਮਿਲਦੇ ਰਹਿਣਗੇ ਔਰ ਤੁਹਾਡਾ ਛੋਟਾ ਹਾਥੀ ਪੂਰਾ ਦਿਨ, ਪੂਰਾ ਸਮਾਂ ਬਿਜ਼ੀ ਰਹੇਗਾ ਔਰ ਨਾਲ ਦੀ ਨਾਲ ਤੁਹਾਨੂੰ ਪੂਰੇ ਮਹੀਨੇ ਦੀ ਕਮਾਈ ਕਰਕੇ ਦੇਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਪਰ ਗੇੜੇ ਦੇ ਹਿਸਾਬ ਨਾਲ ਪੈਸੇ ਕਮਾ ਸਕਦੇ ਹੋ ਜਾਂ ਫਿਰ ਤੁਸੀਂ ਪੱਕੀ ਗੱਡੀ ਆਪਣੀ ਜਿਹੜੀ ਹੈ ਸਟੋਰ ਦੇ ਨਾਲ ਲਗਾ ਕੇ ਤੁਸੀਂ ਮਹੀਨੇ ਦੇ ਪੈਸੇ ਵੀ ਸੈੱਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਤੁਹਾਡਾ ਇਹ ਐਸੈਟ ਤੁਹਾਡੇ ਲਈ ਇੱਕ ਪੈਸਿਵ ਇਨਕਮ ਜਨਰੇਟ ਕਰਨੀ ਸ਼ੁਰੂ ਕਰ ਦੇਗਾ। ਤੁਸੀਂ ਇਸ ਨੂੰ ਪਾਰਟ ਟਾਈਮ ਕਰਨ ਦੇ ਲਈ ਆਪਣੇ ਨਾਲ ਇੱਕ ਦਿਹਾੜੀ ਤੇ ਬੰਦਾ ਵੀ ਰੱਖ ਸਕਦੇ ਹੋ। ਜੇਕਰ ਤੁਸੀਂ ਉਸ ਦੀ ਦਿਹਾੜੀ 700 ਰੁਪਈਆ ਲਗਾਓ ਤਾਂ ਵੀ ਤੁਹਾਨੂੰ ਉਸ ਦੇ ਵਿੱਚ ਪ੍ਰੋਫਿਟ ਹੋਏਗਾ ਹੀ ਹੋਏਗਾ। ਤੁਸੀਂ ਛੋਟੇ ਹਾਥੀ ਨੂੰ ਇੱਕ ਦੂਜੇ ਤਰੀਕੇ ਨਾਲ ਵੀ ਚਲਾ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਪਰ ਡੇ ਦਾ ਜਿਹੜਾ ਰੈਂਟ ਆ ਉਹ ਲੈ ਸਕਦੇ ਹੋ। ਤੁਸੀਂ ਦਿਨ ਦਾ 2000 ਤੋਂ ਲੈ ਕੇ 2500 ਰੁਪਈਆ ਪਰ ਡੇ ਜਿਹੜਾ ਰੈਂਟ ਆ ਉਹ ਲੈ ਸਕਦੇ ਹੋ। ਉਹਦੇ ਦੇਖ ਰੇਖ ਜੋ ਵੀ ਹੋਏਗਾ, ਉਹਦੀ ਦੇਖ ਸੰਭਾਲ ਹੋਏਗੀ, ਉਹ ਸਾਰਾ ਦਾ ਸਾਰਾ ਖਰਚਾ ਜਿਹੜਾ ਹੈਗਾ ਉਹ ਰੈਂਟ ਦੇਣ ਵਾਲਾ ਹੀ ਕਰੇਗਾ। ਆਓ ਦੋਸਤੋ, ਹੁਣ ਅਸੀਂ ਆਪਣੇ ਅਗਲੇ ਐਸੈਟ ਦੀ ਗੱਲ ਕਰਦੇ ਹਾਂ ਜੋ ਹੈ ਕੰਬਾਈਨ। ਕੰਬਾਈਨ ਖੇਤੀ ਦੇ ਕੰਮ ਵਿੱਚ ਆਉਣ ਵਾਲੀ ਇੱਕ ਮਸ਼ੀਨ ਹੈ ਜੋ ਕਿ ਮਹਿੰਗੀ ਹੁੰਦੀ ਹੈ, ਪਰ ਹਰ ਇੱਕ ਜਿਹੜਾ ਕਿਸਾਨ ਹੈ ਇਹਨੂੰ ਅਫੋਰਡ ਨਹੀਂ ਕਰ ਸਕਦਾ, ਇਹਨੂੰ ਲੈ ਨਹੀਂ ਸਕਦਾ। ਮੋਸਟਲੀ ਕਿਸਾਨ ਜਿਹੜੇ ਨੇ, ਜਿਨ੍ਹਾਂ ਕੋਲ ਥੋੜੀ ਜ਼ਮੀਨ ਹੁੰਦੀ ਹੈ, 1-2 ਕਿੱਲੇ ਜਾਂ 4 ਕਿੱਲੇ ਤੱਕ ਜਿਹਨਾਂ ਕੋਲ ਜ਼ਮੀਨ ਹੈ, ਉਹ ਕਿਰਾਏ ਤੇ ਜਿਹੜੀ ਹੈ ਕੰਬਾਈਨ ਲੈ ਕੇ ਆਪਣੇ ਜਿਹੜੇ ਕੰਮ ਉਹ ਕਰਦੇ ਨੇ। ਜੇਕਰ ਤੁਹਾਡੇ ਕੋਲ ਚਾਰ ਪੈਸੇ ਜੁੜੇ ਹੋਏ ਨੇ, ਤੁਸੀਂ ਚਾਹੁੰਦੇ ਕਿ ਤੁਸੀਂ ਇੱਕ ਵਧੀਆ ਐਸੈਟ ਬਣਾਉਣਾ, ਤਾਂ ਤੁਸੀਂ ਆਪਣੀ ਕੰਬਾਈਨ ਨੂੰ ਲੈ ਸਕਦੇ ਹੋ, ਆਪਣੇ ਐਸੈਟ 'ਚ ਇਹਨੂੰ ਸ਼ਾਮਿਲ ਕਰ ਸਕਦੇ ਹੋ। ਕੰਬਾਈਨ ਦੀ ਜੋ ਕੀਮਤ ਹੈ ਵੱਧ ਤੋਂ ਵੱਧ 50 ਲੱਖ ਤੱਕ ਚਲੀ ਜਾਂਦੀ ਹੈ। ਤੁਸੀਂ ਆਪਣੇ ਪੈਸੇ ਦੇ ਅਕੋਰਡਿੰਗ ਤੁਹਾਡੇ ਕੋਲ ਕਿੰਨੀ ਇਨਵੈਸਟਮੈਂਟ ਪਈ ਹੈ, ਤੁਸੀਂ ਇਸ ਨੂੰ ਕਿੰਨੀ ਜ਼ਿਆਦਾ ਲਗਾਉਣਾ ਚਾਹੁੰਦੇ ਹੋ, ਉਸ ਤਰੀਕੇ ਦੇ ਨਾਲ ਇੱਕ ਕੰਬਾਈਨ ਖਰੀਦੋ ਔਰ ਉਸ ਨੂੰ ਆਪਣੇ ਨੇੜੇ ਵਾਲੇ ਇਲਾਕਿਆਂ ਦੇ ਵਿੱਚ ਜਿੱਥੇ ਲੋਕਾਂ ਨੂੰ ਜ਼ਰੂਰਤ ਹੈ ਉੱਥੇ ਇਸ ਕੰਬਾਈਨ ਨੂੰ ਕਿਰਾਏ ਤੇ ਦਿਓ। ਆਮ ਤੌਰ ਤੇ ਜੋ ਕੰਬਾਈਨ ਦਾ ਇੱਕ ਦਿਨ ਦਾ ਕਿਰਾਇਆ ਉਹ 3000 ਤੋਂ ਲੈ ਕੇ 3500 ਰੁਪਏ ਤੱਕ ਦਾ ਹੁੰਦਾ ਹੈ। ਤੁਸੀਂ ਆਪਣੇ ਏਰੀਆ ਦੇ ਵਿੱਚ 500 ਰੁਪਏ ਘਟਾ ਕੇ ਦੇ ਸਕਦੇ ਹੋ ਤਾਂ ਕਿ ਜਿਹੜੀ ਤੁਹਾਡੀ ਉਹ ਸੇਲ ਜ਼ਿਆਦਾ ਹੋ ਸਕੇ ਔਰ ਲੋਕ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਬੁਲਾਉਣ ਔਰ ਘੱਟ ਕਿਰਾਏ ਦੇ ਵਿੱਚ ਤੁਸੀਂ ਉਹਨਾਂ ਦਾ ਕੰਮ ਕਰ ਸਕੋ ਔਰ ਤੁਹਾਡੀ ਮਾਊਥ ਟੂ ਮਾਊਥ ਜਿਹੜੀ ਪਬਲਿਸਿਟੀ ਆ ਉਹ ਸਾਰੀ ਕਰਕੇ ਦੇਣਗੇ। ਜੇਕਰ ਤੁਸੀਂ 500 ਰੁਪਏ ਘੱਟ ਦੇ ਉੱਪਰ ਕਿਸੇ ਕਿਸਾਨ ਦਾ ਕੰਮ ਕਰਦੇ ਹੋ ਤੇ 500 ਰੁਪਏ ਦੇ ਹਿਸਾਬ ਨਾਲ ਜੇ 5 ਦਿਨ ਵੀ ਮਸ਼ੀਨ ਉੱਥੇ ਚੱਲਦੀ ਹੈ ਤਾਂ ਉਸ ਦਾ 2500 ਰੁਪਏ ਦਾ ਫਾਇਦਾ ਹੁੰਦਾ ਹੈ। ਲੇਕਿਨ ਇਸ ਦੇ ਵਿੱਚ ਤੁਹਾਡਾ ਵੀ ਇਹ ਫਾਇਦਾ ਹੁੰਦਾ ਹੈ ਕਿ ਲਗਾਤਾਰ ਤੁਹਾਨੂੰ ਕੰਮ ਮਿਲ ਰਿਹਾ ਹੈ ਔਰ ਇਸ ਦੇ ਨਾਲ ਨਾਲ ਲੋਕਾਂ ਨੂੰ ਵੀ ਇਹ ਦੱਸੇਗਾ ਕਿ ਹਾਂ ਯਾਰ, ਉਹਨਾਂ ਦੀ ਮਸ਼ੀਨ ਜਿਹੜੀ ਹੈਗੀ ਆ ਉਹ ਇੰਨੇ ਘਾਟੇ ਤੇ ਤੁਹਾਨੂੰ ਕਿਰਾਏ ਤੇ ਮਿਲ ਜਾਂਦੀ ਹੈ, ਵਧੀਆ ਕੰਮ ਕਰਦੇ ਨੇ। ਇਸ ਤਰੀਕੇ ਨਾਲ ਤੁਹਾਡੀ ਫ੍ਰੀ ਦੇ ਵਿੱਚ ਪਬਲਿਸਿਟੀ ਵੀ ਹੋ ਜਾਵੇਗੀ। ਦੋਸਤੋ, ਮੋਸਟਲੀ ਜਿਹੜੀ ਕੰਬਾਈਨ ਦੀ ਜਿਹੜੀ ਮਸ਼ੀਨ ਆ ਉਹ ਕਿਰਾਏ ਤੇ ਜਾਂਦੀ ਹੈ ਜਦੋਂ ਕਟਾਈ ਦਾ ਸੀਜ਼ਨ ਆਉਂਦਾ ਹੈ, ਜਿਵੇਂ ਕਿ ਕਣਕ ਦੀ ਕਟਾਈ ਜਾਂ ਫਿਰ ਝੋਨੇ ਦੀ ਕਟਾਈ। ਕੰਬਾਈਨ ਥੋੜੀ ਮਹਿੰਗੀ ਜ਼ਰੂਰ ਹੁੰਦੀ ਹੈ ਐਜ਼ ਕੰਪੇਅਰ ਟੂ ਜਿਹੜੇ ਅਸੀਂ ਅੱਜ ਐਸੈਟ ਡਿਸਕਸ ਕੀਤੇ ਨੇ, ਪਰ ਇਸ ਦੇ ਵਿੱਚ ਇਹ ਚੀਜ਼ ਹੈ ਕਿ ਜੇ ਤੁਹਾਡਾ ਖੁਦ ਦਾ ਬਿਜ਼ਨਸ ਜਿਹੜਾ ਹੈਗਾ ਉਹ ਖੇਤੀ ਦਾ ਹੈਗਾ, ਤੁਸੀਂ ਖੁਦ ਖੇਤੀ ਕਰਦੇ ਹੋ, ਤੁਸੀਂ ਇਸ ਨੂੰ ਦੋ ਤਰੀਕਿਆਂ ਨਾਲ ਯੂਜ਼ ਕਰ ਸਕਦੇ ਹੋ। ਪਹਿਲਾਂ ਤਾਂ ਤੁਸੀਂ ਇਸ ਨੂੰ ਆਪਣੇ ਖੇਤਾਂ 'ਚ ਯੂਜ਼ ਕਰੋ, ਫਿਰ ਇਸ ਤੋਂ ਤੁਸੀਂ ਆਪਣੇ ਕਿਰਾਏ ਦੇ ਉੱਪਰ ਦੇਵੋ, ਯਾਨੀ ਕਿ ਤੁਹਾਡਾ ਜਿਹੜਾ ਪ੍ਰੋਫਿਟ ਹੈ ਡਬਲ ਹੋ ਜਾਏਗਾ ਔਰ ਜਿਹੜੀ ਤੁਹਾਡੀ ਕੀਮਤ ਲੱਗੀ ਹੋਈ ਹੈ ਉਹ ਜਲਦੀ ਰਿਕਵਰ ਵੀ ਹੋ ਜਾਏਗੀ ਔਰ ਇਸ ਦੇ ਨਾਲ ਨਾਲ ਤੁਸੀਂ ਇਸ ਤੋਂ ਪੈਸੇ ਵੀ ਬਣਾਉਣੇ ਸ਼ੁਰੂ ਕਰ ਦਿਓਗੇ। ਤੁਸੀਂ ਇੱਕ ਕਟਾਈ ਦੇ ਸੀਜ਼ਨ ਦੇ ਵਿੱਚ ਘੱਟੋ ਘੱਟ ਜੇ ਅਸੀਂ ਐਸਟੀਮੇਸ਼ਨ ਲਗਾਉਂਦੇ ਆ 3 ਤੋਂ 4 ਲੱਖ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ। ਇਸ ਦੇ ਵਿੱਚ ਫਿਰ ਵੇਰੀਏਸ਼ਨ ਆਉਂਦੀ ਹੈ ਕਿ ਤੁਸੀਂ ਜਿਹੜੀ ਹੈ ਕਿੰਨੀ ਘੱਟ ਕਿਰਾਏ ਦੇ ਉੱਪਰ ਜਿਹੜੀ ਆਪਣੀ ਮਸ਼ੀਨ ਨੂੰ ਦਿੰਦੇ ਹੋ ਜਾਂ ਫਿਰ ਤੁਸੀਂ ਆਪਣੇ ਕਿੰਨੇ ਲੋਕਾਂ ਨੂੰ ਕਵਰ ਕਰ ਸਕਦੇ ਹੋ। ਤੁਸੀਂ ਇਹ ਵੀ ਕਰ ਸਕਦੇ ਹੋ ਕਿ ਤੁਸੀਂ 24 ਘੰਟੇ ਮਸ਼ੀਨ ਚਲਾ ਸਕਦੇ ਹੋ ਇੱਕ ਜਾਂ ਦੋ ਬੰਦੇ ਨਾਲ ਰੱਖ ਕੇ।
ਉਹਦੇ ਨਾਲ ਇਹ ਫਾਇਦਾ ਹੋਏਗਾ ਕਿ ਜਦੋਂ ਸੀਜ਼ਨ ਆਉਂਦਾ, ਹਰ ਬੰਦੇ ਨੂੰ ਕਾਹਲੀ ਹੁੰਦੀ ਹੈ ਕਿ ਉਹਦਾ ਕੰਮ ਹੋ ਜਾਵੇ। ਜੇ ਤੁਹਾਡੀ ਮਸ਼ੀਨ 24 ਘੰਟੇ ਚੱਲਦੀ ਰਹੇਗੀ, ਪਹਿਲਾਂ ਇੱਕ ਬੰਦਾ ਚਲਾਏਗਾ, ਉਸ ਤੋਂ ਬਾਅਦ ਉਹਨੂੰ ਰੈਸਟ ਦੇ ਦਿਓ, ਫਿਰ ਦੂਸਰੇ ਬੰਦਾ ਚਲਾਏਗਾ, ਫਿਰ ਉਹ ਕੰਮ ਕਰ ਲੇਗਾ। ਇਸ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਇਨਕਮ ਹੈ ਉਹ ਡਬਲ ਹੋ ਜਾਏਗੀ ਔਰ ਜਿਹੜਾ ਪ੍ਰੋਫਿਟ ਹੈ ਉਹ ਤੁਹਾਨੂੰ ਡਬਲ ਹੋਣਾ ਸ਼ੁਰੂ ਹੋ ਜਾਏਗਾ। ਜਿਵੇਂ ਕਿ ਮੈਂ ਦੱਸਿਆ ਕਿ ਇੱਕ ਦਿਨ ਦਾ ਕਿਰਾਇਆ ਕੰਬਾਈਨ ਦਾ ਆਮ ਤੌਰ ਤੇ 1500 ਤੋਂ 3500 ਰੁਪਏ ਤੱਕ ਹੈ। ਜੇਕਰ ਮਾਰਚ ਤੋਂ ਮਈ ਤੱਕ ਲਗਭਗ 60 ਦਿਨਾਂ ਲਈ ਕੰਬਾਈਨ 1500 ਰੁਪਏ ਤੱਕ ਦਿੱਤੀ ਜਾਵੇ ਤਾਂ 1500 ਇੰਟੂ 60 ਇਕੁਅਲ ਟੂ 90,000 ਰੁਪਏ ਤੁਸੀਂ ਕਮਾ ਸਕਦੇ ਹੋ, ਉਹ ਵੀ ਸਿਰਫ 60 ਦਿਨਾਂ ਦੇ ਵਿੱਚ। ਇਹ ਤਾਂ ਹਿਸਾਬ ਮੈਂ ਤੁਹਾਨੂੰ ਮਿਨੀਮਮ ਸਾਈਡ ਤੇ ਦੱਸਿਆ ਔਰ ਸਿਰਫ ਕਣਕ ਦੇ ਸੀਜ਼ਨ ਦਾ ਦੱਸਿਆ। ਜੇ ਤੁਸੀਂ ਇਸ ਦੇ ਵਿੱਚ ਝੋਨੇ ਦੀ ਐਸਟੀਮੇਸ਼ਨ ਲਗਾ ਲਈਏ, ਜੇ ਅਸੀਂ ਇਸ ਦੇ ਵਿੱਚ ਗੰਨੇ ਦਾ ਐਸਟੀਮੇਸ਼ਨ ਲਗਾ ਲਈਏ, ਤੁਸੀਂ ਆਪ ਹਿਸਾਬ ਲਾਓ ਕਿ ਤੁਸੀਂ ਇਸ ਤੋਂ ਕਿੰਨਾ ਜ਼ਿਆਦਾ ਪ੍ਰੋਫਿਟ ਬਣਾ ਸਕਦੇ ਹੋ। ਸੋ ਦੋਸਤੋ, ਇਹ ਸਨ ਕੁਝ ਐਸੇ ਐਸੈਟ ਜਿਨ੍ਹਾਂ ਨੂੰ ਤੁਸੀਂ ਖਰੀਦ ਕੇ ਲੌਂਗ ਟਰਮ ਇੱਕ ਆਪਣਾ ਬਿਜ਼ਨਸ ਤਿਆਰ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਆਪਣਾ ਕੰਮ ਵੀ ਨਵਾਂ ਸ਼ੁਰੂ ਕਰ ਸਕਦੇ ਹੋ ਔਰ ਇਹਦੇ ਵਿੱਚ ਹੋਰ ਐਸੈਟਸ ਨੂੰ ਐਡ ਕਰਕੇ ਤੁਸੀਂ ਇੱਕ ਪੂਰਾ ਦਾ ਪੂਰਾ ਇੱਕ ਸਿਸਟਮ ਬਣਾ ਸਕਦੇ ਹੋ, ਜਿਸ ਦੇ ਵਿੱਚ ਇੱਕ ਮਸ਼ੀਨ ਦੇ ਨਾਲ ਦੂਜੀ ਮਸ਼ੀਨ ਕਨੈਕਟਡ ਹੋਵੇ, ਉਸ ਦੇ ਨਾਲ ਫਿਰ ਤੀਜੀ ਮਸ਼ੀਨ ਕਨੈਕਟਡ ਹੋਵੇ। ਯਾਨੀ ਕਿ ਜਦੋਂ ਕਿਸੇ ਵੀ, ਜੇ ਆਪਾਂ ਬਿਲਡਿੰਗ ਦੇ ਮਟੀਰੀਅਲ ਦੀ ਗੱਲ ਕਰਦੇ ਹਾਂ ਤੇ ਜੇ ਤੁਸੀਂ ਆਪਾਂ ਕੰਕਰੀਟ ਮਸ਼ੀਨ ਦੀ ਗੱਲ ਕਰਦੇ ਹਾਂ, ਸ਼ਟਰਿੰਗ ਵੀ ਚਾਹੀਦੀ ਹੋਏਗੀ, ਤੁਸੀਂ ਉਸ ਦੇ ਵਿੱਚ ਸ਼ਟਰਿੰਗ ਵੀ ਐਡ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਹੋਰ ਆਪਣਾ ਇੱਕ ਪਲਾਂਟ ਵੀ ਲਗਾ ਸਕਦੇ ਹੋ ਜਿੱਥੇ ਕੰਕਰੀਟ ਬਣਦਾ ਹੋਵੇ, ਫਿਰ ਟਰਾਂਸਪੋਰਟੇਸ਼ਨ ਵੀ ਐਡ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇਸ ਚੀਜ਼ ਨੂੰ ਇੱਕ ਪੂਰਾ ਲਾਈਨ ਅਪ ਕਰਕੇ ਇਸ ਤੋਂ ਤੁਸੀਂ ਇੱਕ ਪੂਰਾ ਦਾ ਪੂਰਾ ਇਕੋਸਿਸਟਮ ਬਣਾ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਸਾਰੀਆਂ ਮਸ਼ੀਨਾਂ ਕਿਰਾਏ ਤੇ ਦੇ ਕੇ ਆਪਣਾ ਇੱਕ ਨਵਾਂ ਬਿਜ਼ਨਸ ਸੈਟਅਪ ਕਰ ਸਕਦੇ ਹੋ। ਇਸ ਦਾ ਸਭ ਤੋਂ ਵਧੀਆ ਬੈਨੀਫਿਟ ਇਹ ਹੈ ਕਿ ਤੁਹਾਨੂੰ ਸਮਾਂ ਸਾਰੇ ਦਾ ਸਾਰਾ ਇਸ ਤੇ ਨਹੀਂ ਲਗਾਉਣਾ ਪਏਗਾ। ਤੁਸੀਂ ਸਿਰਫ ਇਸ ਨੂੰ ਕਿਰਾਏ ਤੇ ਦੇਣਾ ਹੈ, ਤੁਸੀਂ ਇਸ ਦੀ ਸਵੇਰੇ ਜਾਂ ਸ਼ਾਮ ਨੂੰ ਦੇਖਭਾਲ ਕਰਨੀ ਹੈ, ਉਸ ਤੋਂ ਬਾਅਦ ਤੁਹਾਡਾ ਇਸ ਤੋਂ ਇਲਾਵਾ ਕੋਈ ਕੰਮ ਨਹੀਂ। ਪਰ ਇਸ ਤੋਂ ਜਿਹੜਾ ਪ੍ਰੋਫਿਟ ਹੈ ਤੁਹਾਡਾ ਇੱਕ ਐਡੀਸ਼ਨਲ ਪ੍ਰੋਫਿਟ ਹੈ। ਇਸ ਦੇ ਨਾਲ ਤੁਸੀਂ ਆਪਣੇ ਹੋਰ ਕੰਮ ਕਰਦੇ ਰਹੋ ਔਰ ਬਸ ਇਹਦੀ ਦੇਖਭਾਲ ਕਰਦੇ ਕਰਦੇ ਇੱਕ ਬਿਜ਼ਨਸ ਨੂੰ ਵੱਡਾ ਬਣਾਉਂਦੇ ਰਹੋ। ਜੇ ਤੁਸੀਂ ਇਸ ਦੇ ਨਾਲ ਨਾਲ ਹੋਰ ਚੀਜ਼ਾਂ ਦੇ ਵਿੱਚ ਐਸੈਟਸ ਲਏ ਹੁੰਦੇ, ਜਿਵੇਂ ਕਿ ਤੁਸੀਂ ਕਾਰਾਂ ਲਈਆਂ ਹੁੰਦੀਆਂ ਜਾਂ ਕੋਈ ਹੋਰ ਐਸੈਟ ਲਏ ਹੁੰਦੇ, ਜਿੱਥੇ ਤੁਹਾਡੇ ਹਰ ਦਿਨ ਜਿਹੜੀ ਹੈ ਮਸ਼ੀਨ ਦੀ ਵੈਲਿਊ ਘਟ ਰਹੀ ਹੁੰਦੀ ਔਰ ਪੈਸੇ ਵੀ ਖਰਚ ਰਹੇ ਹੁੰਦੇ ਪੈਟਰੋਲ ਡੀਜ਼ਲ ਪਵਾ ਕੇ, ਪਰ ਇਸ ਦੇ ਵਿੱਚ ਤੁਹਾਨੂੰ ਕਿਰਾਇਆ ਆ ਰਿਹਾ, ਤੁਹਾਡੇ ਪੈਸੇ ਵੱਧ ਰਹੇ ਨੇ, ਨਾ ਕਿ ਘਟ ਰਹੇ ਨੇ। ਪਰ ਇਸ ਦੇ ਵਿੱਚ ਇਹ ਵੀ ਫਾਇਦਾ ਹੈ ਕਿ ਤੁਸੀਂ ਇਸ ਦੇ ਵਿੱਚ ਆਪਣਾ ਸਮਾਂ ਵੀ ਬਹੁਤ ਘੱਟ ਲਗਾ ਰਹੇ ਹੋ। ਪਰ ਦੂਸਰੇ ਪਾਸੇ ਜੇ ਅਸੀਂ ਗੱਲ ਕਰਦੇ ਹਾਂ ਕਿ ਅੱਜ ਸਾਡੀ ਡ੍ਰੀਮ ਜਿਹੜੀ ਹੈ ਕਿ ਵੱਡੀ ਕਾਰ ਲੈਣ ਦਾ ਹੈਗਾ, ਉਸ ਦੇ ਵਿੱਚ ਪੈਸੇ ਲਗਾਉਣ ਦਾ ਹੈਗਾ, ਇੱਕ ਤੇ ਉਹਦੀ ਸਾਲ ਦੇ ਬਾਅਦ ਕੀਮਤ ਘਟ ਜਾਂਦੀ, ਇੱਕ ਤੁਸੀਂ ਸਾਲ ਦੇ ਵਿੱਚ ਉਸ ਦੇ ਉੱਪਰ ਕਿੰਨਾ ਖਰਚਾ ਕਰਦੇ ਪੈਟਰੋਲ ਜਾਂ ਡੀਜ਼ਲ ਦਾ, ਉਹਦਾ ਵੀ ਤੁਹਾਡਾ ਨੁਕਸਾਨ ਹੁੰਦਾ। ਇਸ ਕਰਕੇ ਜਿੰਨਾ ਵੀ ਤੁਹਾਨੂੰ ਡ੍ਰੀਮ ਤੁਹਾਡੀਆਂ ਕਾਰਜ਼ ਨੇ ਜਾਂ ਹੋਰ ਚੀਜ਼ਾਂ ਨੇ, ਉਹਨੂੰ ਤੁਸੀਂ ਬਾਅਦ ਵਿੱਚ ਲਓ, ਪਹਿਲਾਂ ਐਸੈਟ ਤੇ ਇਨਵੈਸਟ ਕਰੋ ਜੋ ਤੁਹਾਨੂੰ ਪੈਸੇ ਖੁਦ ਕਮਾ ਕੇ ਦੇਣ। ਦੋਸਤੋ, ਵੀਡੀਓ the and ਕਰਦੇ ਹੋਏ ਇਹ ਫੈਸਲਾ ਮੈਂ ਤੁਹਾਡੇ ਤੇ ਛੱਡਦਾ ਕਿ ਤੁਸੀਂ ਆਪਣੇ ਪੈਸੇ ਨੂੰ ਕਿੱਥੇ ਖਰਚ ਕਰਨਾ ਹੈ। ਤੁਸੀਂ ਆਪਣੇ ਪੈਸੇ ਨੂੰ ਇੱਕ ਰੀਇਨਵੈਸਟਮੈਂਟ ਵਾਲੇ ਜਾਂ ਫਿਰ ਕਿਰਾਏ ਵਾਲੇ ਕਿਸੇ ਐਸੈਟ ਦੇ ਵਿੱਚ ਪਾਉਣਾ ਹੈ, ਜਾਂ ਫਿਰ ਆਪਣੇ ਸੁਪਨਿਆਂ ਨੂੰ ਖਰੀਦਦੇ ਹੋਏ ਇੱਕ ਆਪਣੀ ਕਾਰ ਖਰੀਦਣੀ ਹੈ, ਜਿਸ ਦੇ ਵਿੱਚ ਤੁਹਾਡੇ ਹਰ ਰੋਜ਼ ਪੈਸੇ ਘਟਣੇ ਵੀ ਨੇ ਔਰ ਤੁਹਾਡੇ ਪੈਟਰੋਲ ਡੀਜ਼ਲ ਦਾ ਖਰਚਾ ਵਧਣਾ ਵੀ ਹੈ। ਹੁਣ ਡਿਸੀਜਨ ਤੁਹਾਡਾ ਹੈ ਕਿ ਤੁਸੀਂ ਅੱਜ ਮਜ਼ਾ ਲੈਣਾ ਚਾਹੁੰਦੇ ਹੋ ਆਪਣੇ ਸੁਪਨਿਆਂ ਦਾ ਜਾਂ ਫਿਰ ਫਿਊਚਰ ਦੇ ਵਿੱਚ ਲੈਣਾ ਚਾਹੁੰਦੇ ਹੋ, ਜਦੋਂ ਤੁਹਾਨੂੰ ਕੋਈ ਵੀ ਟੈਨਸ਼ਨ ਨਾ ਹੋਵੇ ਔਰ ਤੁਹਾਡੇ ਐਸੈਟ ਤੁਹਾਡੇ ਸੁੱਤਿਆਂ ਹੋਇਆਂ, ਰਾਤ ਦੇ ਸੁੱਤਿਆਂ ਹੋਇਆਂ, ਦਿਨ ਦੇ ਜਾਗਦਿਆਂ ਹੋਇਆਂ ਪੈਸੇ ਬਣਾ ਰਹੇ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.